ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇਵਨ ਤੁਹਾਡਾ ਬਹੁਤ ਬਹੁਤ welcome ਹੈ ਜੀ।
ਉਹ ਡੰਡਾ ਲਈ ਘੋੜੇ ਵਾਲਾ, ਡੰਡਾ ਘੋੜੇ ਵਾਲਾ।
ਤੇ ਬਾਈ ਜੱਗੀ ਨਾਲ ਪਹੁੰਚ ਚੁੱਕੇ ਆਪਾਂ। ਪਿੰਡ ਵੀਰ ਦਾ ਹੈਗਾ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਘੱਟੋ ਪੰਜ ਛੇ ਲੱਖ ਮੈਂ ਝੋਟੀਆਂ ਵਿਖਾਣੀਆਂ, ਪਰ ਅੱਜ ਇੱਕ ਬਾਈ ਨੇ ਝੋਟੀ ਲੈ ਕੇ ਆਂਦੀ ਹੈ ਮੀਣੀ ਐਂਡ ਪੀਸ ਜਿਹਨੂੰ ਕਹਿੰਦੇ ਆ। ਤੇ ਆਓ ਫਿਰ ਜੱਗੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੱਗੀ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਭਾਈ, ਤੁਸੀਂ ਸੁਣਾਓ?
ਜੋਗਿਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਭਾਈ।
ਹੋਰ ਜੱਗਾ ਠੀਕ ਠਾਕ?
ਕੈਮਰਾਮੈਨ ਬਣਾਤਾ ਜੋਗੇ ਨੂੰ ਅੱਜ।
ਬਣਾ ਬੈਠਾ ਬਾਈ ਕਿ ਨਹੀਂ?
ਹੋਰ Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੱਡੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਜੀ, ਕਿਦਾਂ?
ਬਸ ਠੀਕ ਹੈ ਜੀ, ਚੱਲਦਾ ਮੈਂ। ਹਾਂ ਠੀਕ ਹੈ, ਹਾਂ ਵਧੀਆ ਹੋ ਜੱਗੀ।
ਹਾਂਜੀ, ਹੋਰ ਸੁਣਾਓ ਕਿਦਾਂ, ਠੀਕ ਠਾਕ? ਵਧੀਆ ਵਧੀਆ ਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਭਾਜੀ। ਉਦਣ ਵੀ ਪ੍ਰਾਹੁਣਿਆਂ ਦੇ ਡੰਗਰ ਪਾਏ ਨਾ ਤਿੰਨ, ਬੱਲੇ ਬੱਲੇ, ਨੰਬਰ ਆਪਣਾ ਇੰਨਾ ਫੋਨ ਆਇਆ ਕਿ ਉਹ ਤੇ ਤੁਸੀਂ ਕਹਿਣਾ ਉਹਨਾਂ ਬ੍ਰਿਟਿਸ਼ ਦੀ ਹੱਦੀਆਂ ਨਹੀਂ ਵੇਖਦੀਆਂ।
ਹਾਂ ਅੱਛਾ ਅੱਛਾ,
ਅੱਧੇ ਘੰਟੇ 'ਚ ਹੀ ਮਾਲ ਵੇਖਿਆ, ਪਰ ਫੋਨ ਆਉਂਦੇ ਰਹੇ, ਆਪਾਂ ਚੁੱਕਦੇ ਰਹੇ ਵੀਰਾਂ ਦੇ।
ਮੈਂ ਫਿਰ ਵੇਖਿਆ ਪ੍ਰਾਹੁਣੇ ਪਹਿਲਾਂ।
ਗਾਵਾਂ ਦਾ ਬਹੁਤ ਫੋਨ ਆਇਆ। ਵੱਛੀ ਗੱਗੜ ਭਾਣੇ ਗਏ ਜੇ, ਵੀਰ ਵਪਾਰ ਹੀ ਕਰਦਾ ਵਾ, ਤੇ ਸ਼ੇਰਾ ਵਾ ਸ਼ਾਇਦ ਨਾ ਮੁੰਡਾ, ਉਹ ਲੈ ਗਿਆ, ਇਦਾਂ ਭੇਜੀ, ਨਫਾ ਤਿੰਨ ਹਜ਼ਾਰ ਰੁਪਇਆ ਉਹਨੂੰ ਮੈਂ ਦਵਾਉਣਾ।
ਹਾਂ ਹਾਂ
ਉਹ ਕਹਿੰਦਾ ਨਹੀਂ ਮੈਂ ਇੱਥੇ ਵੇਚਣੀ, ਚਲੋ ਭਾਅ ਨਾ ਦੇਤੀ ਆਪਾਂ ਉਹਨੂੰ।
ਹਾਂ, ਚਲੋ
ਬਹੁਤ ਚੰਗੀਆਂ ਮਤਲਬ ਕਿ ਵੇਚ ਗਿਆ ਮਾਲ। ਆਪਣੇ ਕੋਲ ਗਿਆਰਾਂ ਝੋਟੀਆਂ ਵਾ ਅੱਜ ਭਾਜੀ ਸੂਈਆਂ, ਇੱਕ ਤੋਂ ਇੱਕ ਝੋਟੀ ਟੌਪ ਟੌਪ ਦੀ।
ਠੀਕ ਹੈ, ਠੀਕ ਆ।
ਪੰਜ ਹੀ ਝੋਟੀਆਂ ਅੱਜ ਵੀਡੀਓ ਦੇ ਵਿੱਚ ਪਾਉਣੀਆਂ ਵਾ, ਕਿਉਂਕਿ ਮਾਲ ਆਇਆ ਜੇ ਇੱਕੀ ਤਰੀਕ ਦਾ, ਅੱਜ ਚੌਵੀ ਤਰੀਕ ਹੋ ਗਈ ਜੇ, ਤਿੰਨ ਕੁ ਦਿਨ ਹੋਏ ਆ।
ਇੱਕ ਹੀ ਤਰੀਕ, ਬਿਲਕੁਲ ਬਿਲਕੁਲ। ਹਾਂਜੀ
ਜਿਹੜੀਆਂ ਪੰਜ ਮਹੀਆਂ ਦੁੱਧ ਤੇ ਆਈਆਂ ਵਾ, ਉਹ ਵੀ ਝੋਟੀਆਂ ਬਹੁਤ ਚੰਗੀਆਂ, ਕਿਉਂਕਿ ਮਾਲ ਜ਼ਿਆਦਾ ਵੀਡੀਓ 'ਚ ਪਾਈਏ ਫਿਰ ਤੁਹਾਨੂੰ ਪਤਾ ਕਈ ਵਾਰ ਬੰਦਾ ਕਨਫਿਊਜ਼ ਹੋ ਜਾਂਦਾ।
ਬਿਲ ਬਿਲਕੁਲ ਜੀ, ਬਿਲਕੁਲ।
ਪੰਜ ਝੋਟੀਆਂ ਜ਼ਿਆਦੀਆਂ ਚੰਗੀਆਂ, ਇੱਕ ਮੀਣੀ ਝੋਟੀ। ਤੇ ਅੱਜ ਹੋਰ ਗੱਲ ਕਿ ਪੰਜੇ ਝੋਟੀਆਂ ਦੇ ਮਗਰ ਕੱਟੀਆਂ ਵਾ, ਜ਼ਿਆਦੀਆਂ ਚੰਗੀਆਂ ਝੋਟੀਆਂ ਤੇ ਜ਼ਿਆਦੀਆਂ ਚੰਗੀਆਂ ਪੰਜਾਂ ਦੇ ਮਗਰ ਕੱਟੀਆਂ।
ਲੈ
ਕੋਕਾ ਪੀਸ ਕੱਟੀ।
ਜੱਗੇ ਢਿੱਡ ਵੇਖੀ।
ਇੱਕ ਤੋਂ ਇੱਕ ਪੀਸ ਅੱਜ ਭਾਜੀ ਲਿਆਂਦਾ। ਵੇਖੋ ਮਈਆਂ ਮੇਰੇ ਮੇਰੇ ਜਿੱਡੀਆਂ, ਕਹਿਣ ਨੂੰ ਬੰਦਾ ਕਹਿੰਦਾ ਵੱਡੀਆਂ ਝੋਟੀਆਂ ਭਾਜੀ ਲਿਆਂਦੀਆਂ, ਵੱਡੀਆਂ ਜਿਹਨੂੰ ਆਂਦੇ ਆ।
ਆ ਜਾ, ਲਿਆ ਵੀ ਆ ਜਾ ਜੋਗਿਆ, ਤੂੰ ਵੀ ਕਰਾ ਲਓ ਜੀ, ਵੇਖੋ ਕਰਾਂ ਦੀ
ਇਹ ਮੇਲੇ ਦੇ ਬੰਨਣ ਵਾਲੀਆਂ ਝੋਟੀਆਂ ਵਾ, ਵਿਸਾਖੀ ਤੇ ਲੰਘ ਆ, ਪਰ ਝੋਟੀਆਂ
ਵੇਖੋ ਸੰਦੀਪ ਭਾਜੀ,
ਜੱਗੀ
ਨਾ ਕਹਿੰਦੇ
ਇੱਧਰ ਵੇਖੋ,
ਐਂਡ
ਐਂਡ ਪੀਸ ਭਾਜੀ ਮੀਣੀ ਝੋਟੀ ਲਿਆਂਦੀ ਆ।
ਇਹੋ ਜਿਹੇ ਜਾਨਵਰ ਲੈਣ ਨੂੰ ਦਿਲ ਕਰਦਾ, ਇਹੋ ਜਿਹੇ
ਹੈ
ਇੱਧਰ ਦੇਖੋ ਝੋਟੀ ਭਾਜੀ, ਆਹ ਵੇਖੋ ਚੀਜ਼, ਫੁਲਕਾਰੀ ਲਾ ਕੇ ਕਰੀ ਹਾਂ, ਫੇਰ
ਇਹੋ ਜਿਹੇ ਜਾਨਵਰ ਲੈਣ ਨੂੰ ਦਿਲ ਕਰਦਾ।
ਵਾਹ,
ਫੁਲਕਾਰੀ ਪਾਉਣੇ ਆ।
ਓਏ
ਕੱਟੀ ਭਾਜੀ ਵੇ, ਇੱਧਰ ਦੇਖੋ ਚੀਜ਼।
ਮੈਂ ਨਾ ਐਂਡ ਪੀਸ ਹੀ ਜੱਗੀ।
ਇੱਥੇ ਲੱਗ ਗਿਆ ਜੋ ਇੱਕ ਹੁਣ
ਐ ਇਹ ਨਹੀਂ ਕਿ ਵੀਡੀਓ ਦੇ ਵੱਡੀ ਕੇ, ਇੱਧਰ ਦੇਖੋ ਜਿੱਦਾਂ ਜਹਾਜ਼ ਹੁੰਦਾ ਨਾ, ਜਹਾਜ਼
ਇਹ ਨਹੀਂ ਕਿ ਵੀਡੀਓ ਤੇ
ਹਾਂ ਹਾਂ
ਜਹਾਜ਼ ਹੀ ਆ ਭਾਜੀ।
ਲੇਵਾ ਵੇਖੋ ਇੱਧਰ, ਆਹ ਵੇਖੋ ਤੂੰ ਨੂੰ ਲਾਈ ਫਿਰਦੀ ਹੈ ਭਾਈ।
ਨਾੜਾਂ ਨੂੜਾਂ ਵੇਖੋ ਲੇਵੇ ਤੇ, ਵੇਖੋ ਨਾੜਾਂ ਲੇਵੇ ਤੇ।
ਜੱਗੀ, ਸੂਆ ਕਿੰਨਵਾਂ ਏ?
ਦੂਜਾ ਸੂਆ ਭਾਜੀ, ਛਿੱਗੀ ਆ ਮੂੰਹ,
ਦੂਜਾ
ਇੱਧਰ ਵੇਖੋ ਸੰਦੀਪ ਭਾਜੀ,
ਪਿਓਰ ਮੀਣੀ।
ਸੂਆ ਸ਼ੇਰ ਪਿਓਰ
ਤੇ ਇੱਧਰ ਮਗਰ ਵੀ ਵੇਖੋ ਭਾਜੀ ਕੱਟੀ, ਇੱਧਰ ਦੇਖੋ
ਤੂੰ ਨੂੰ ਲੇਵਾ ਲਾਈ ਫਿਰਦੀ ਹੈ।
ਕੱਟੀ।
ਕੱਟੀ ਵੇਖ ਲਓ,
ਹਾਂ ਹਾਂ ਹਾਂ,
ਪੰਜਵਾਂ ਛੇਵਾਂ ਦਿਨ ਸੂਈ ਨੂੰ ਜੇ। ਇੱਧਰ ਦੇਖੋ ਮਗਰ ਵੀ ਸਾਰੀਆਂ ਦੇ ਕੱਟੀਆਂ, ਇੱਧਰ ਦੇਖੋ ਕੱਟੀ ਕਾਲੀ ਜੈਡ ਬਲੈਕ, ਦੋ ਚਾਰ
ਨਹੀਂ ਕੱਟੀ ਪਿੱਛੇ ਬਹੁਤ ਜ਼ਬਰਦਸਤ ਨਾ।
ਕਿਆ ਉਹਨੂੰ ਵਰਗੀ ਕੱਟੀ ਕਾਲੀ।
ਵਾਲ ਮੱਝ ਦੇ ਚਿੱਟੇ ਆ। ਦੋ ਚਾਰ ਘਰੋਂ ਲਈ ਆ ਝੋਟੀ ਖਾਸ ਬੰਦਿਆਂ ਕੋ, ਬੰਦੇ ਵੀਰਾਂ ਭਰਾਵਾਂ ਨੂੰ ਪਤਾ ਵੀ ਆ, ਬਹੁਤ ਬੰਦਿਆਂ ਵੇਖੀ ਵੀ ਆ ਝੋਟੀ, ਪਰ ਜਿਆਦੀ ਚੰਗੀ ਆ।
ਠੀਕ ਆ, ਹਾਂਜੀ ਹਾਂ ਬਿਲਕੁਲ।
ਸਿਰਾ ਪੀਸ ਆ ਭਾਜੀ, ਸਿਰਾ ਹੀ ਤੇਰੇ ਕੋਕਾ ਪੀਸ ਜਿਹਨੂੰ ਆਂਦੇ ਆ ਨਾ, ਉਹ ਝੋਟੀ ਆ।
ਸਿਰਾ ਸਿਰਾ ਤੇ ਵਾਕਈ ਜੱਗੀ ਕੋਕਾ ਜੀ। ਤੇ
ਕਹਿੰਦੇ ਵੀਰ ਕਹੀਏ ਸਿਫਤਾਂ ਸਿਫਤ, ਪਰ ਚੀਜ਼ ਦੀ ਆਪੇ ਆਪ ਹੀ ਹੋ ਜਾਂਦੀ ਹੈ ਕਿ ਵਾਕਈ ਚੀਜ਼
ਨਹੀਂ ਨਹੀਂ
ਇੱਧਰ ਵੇਖੋ ਸੰਦੀਪ ਭਾਈ, ਤੂੰ ਨੂੰ ਲੇਵਾ ਚਾਹੀਦਾ, ਆ ਲੈ ਆ ਲੈ ਤੂੰ ਨੂੰ ਵੇਲਾ
ਹੋਵੇ ਨਾ, ਸਿਫਤਾਂ ਆਪ ਹੀ ਹੁੰਦੀਆਂ ਭਾਜੀ।
ਲਾ
ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਭਾਜੀ ਹਾਜ਼ਰ ਆ ਹੁਣ,
ਹੈ।
ਅੱਛਾ
ਤੇ ਝੋਟੀ ਦੁੱਧ ਸੇਵਾ ਨਾਲ ਮੈਲਾ ਮੂਲਾ ਮਾਰ ਕੇ ਵੀਹ ਕਿਲੋ ਦੀ ਆਸ ਆ ਕਿ ਵੀਹ ਕਿਲੋ ਕਰ ਜੂਗੀ
ਸਾਡੇ ਕੋਲ ਭਾਈ
ਤੇ
ਹੁਣ
ਇੰਨੇ ਦਿਨ ਰਹਿੰਦੀ,
ਖੋਲੀ ਜਰਾ।
ਪੰਦਰਾਂ।
ਵੀਹ ਕਿਲੋ ਦੀ ਗਰੰਟੀ ਤੇ ਕੱਟੀ ਆਈ
ਹਾਂਜੀ, ਪੰਦਰਾਂ ਵਜੇ ਸੋਲਾਂ ਵਜੇ ਉਹ ਵੇਖ ਲਓ ਕੱਟੀ ਬਿਲਕੁਲ ਤਾਜ਼ੀ ਆ, ਕੋਈ ਵੀਰ ਕਵੇ ਨਾ ਜੇ ਪੰਜਾਂ ਛੇਆਂ ਦਿਨਾਂ ਦੀ ਸੂਈ ਜੇ।
ਤਾਜੀ ਹੈ ਬਿਲਕੁਲ। ਹੂੰ ਹੂੰ
ਹਾਂ ਜੇ ਮਤਲਬ ਇੱਕੀ ਤਰੀਕ ਦੀ ਸਾਡੇ ਕੋਲ ਜੇ ਸਟਾਰਟਿੰਗ ਹੀ ਹੋਈ ਆ ਭਾਜੀ ਦੁੱਧ ਦੀ।
ਤੇ ਲੈ ਵੀ ਜੋਗਿਆ ਖੋਲ ਕਰਾਂ ਤੋਰ ਕਰਾਂ ਦੀ ਤੇ ਮੈਂ ਹੁਣ
ਪਰ ਕੱਟੀ ਭਾਜੀ ਜੀ ਕਰਦਾ ਕਿ ਦਰਸ਼ਨ ਕਰੀ ਜਾਈਏ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਕੱਟੀ।
ਜੱਗੀ ਖੜ ਬਣਾ ਲੈ ਅੱਜ ਜੱਗੀ ਹਾਰ ਹੂਰ ਪਾਏ ਅੱਜ
ਮੈਂ ਨਾ ਅੱਜ ਅਸੀਂ ਵੀ ਕਿਹਾ ਪੈਸਾ ਵਾਲਾ ਹਾਰ ਪਾਉਣ ਨੂੰ, ਇੱਕ ਹਿਲਦਾ ਭਾਜੀ ਇੱਕ।
ਜੱਗੀ ਸਿੰਘ ਹਿਲਦੇ ਆ ਅਜੇ ਇੱਕ ਹਿਲਦਾ, ਠੀਕ ਆ।
ਹਾਂਜੀ, ਪਰ ਕੱਟੀ ਨਾ ਅਸਲ ਕਲਿੱਪ ਲੱਗੇ ਜਿਹਨੂੰ ਆਂਦੇ ਅਸਲ
ਲਓ ਜੀ ਵੇਖਿਓ ਕਰਾਂ ਦੀ ਐਂਡ ਪੀਸ ਹੈ ਐਂਡ।
ਜਿਆਦੀ ਚੰਗੀ ਕੱਟੀ ਆ, ਜਿਆਦੀ ਚੰਗੀ। ਐਦੋਂ ਪਰੇ ਕੀ
ਭਾਜੀ। ਇਹ ਪਰੇ ਚਲੋ ਮਾਲ ਅਸੀਂ ਵੀ ਬੜਾ ਵੇਖਿਆ ਜੇ ਤੇ ਲਿਆਂਦਾ ਵੀ ਆ, ਪਰ ਮੀਣੀ ਮੈਂ ਮੈਂ ਐਡੀ ਆਪਣੇ ਜੋ ਜ਼ਿੰਦਗੀ 'ਚ ਪਹਿਲੀ ਵਾਰ ਝੋਟੀ ਲਿਆਂਦੀ, ਮਾਲ ਉਹਦਾ ਲਿਆਂਦਾ ਬੜਾ ਵਾ।
ਵੇਖੋ
ਨਹੀਂ ਨਹੀਂ ਠੀਕ ਹੈ, ਫਿਰ ਦਿਖੀ ਵੀ ਜਾਂਦੀ ਜੱਗੀ, ਫਿਰ ਝੋ ਝੋਟੀ ਵੀ ਫਿਰ ਬਹੁਤ ਵੱਡੀ ਆ।
ਪਰ ਜਿਹੜਾ ਵੀਰ ਮੈਂ ਨੂੰ ਆਣ ਕੇ ਦਰਸ਼ਨ ਕਰੂਗਾ ਨਾ, ਦਰਸ਼ਨੀ ਮੈਂ ਦਰਸ਼ਨੀ ਇੱਧਰ ਦੇਖੋ।
ਬਸ ਠੀਕ ਆ, ਪਿਓਰ ਪਿਓਰ ਨਮੋਰਾ ਹੋ ਗਿਆ।
ਹਾਂਜੀ, ਇੱਧਰ ਦਰਸ਼ਨੀ ਮੈਂ ਵੇਖੋ ਝੋਟੀ ਅਸਲ ਮੋਹਰਾ ਦੇ ਵੇਖੋ, ਬੂਥੀ ਬਾਥੀ ਵੇਖੋ ਕਿਦਾਂ ਦੀ ਲੱਗੀ ਆ। ਜੀ ਕਰਦਾ ਦਰਸ਼ਨ ਕਰੀ ਜਾਈਏ ਕੱਟੀ ਦੇ।
ਵੇਖੋ ਕਿੰਨਾ ਸੋਹਣਾ ਮੂੰਹ ਕਰਮ ਵਾਲੀ ਹੈ। ਬਾਕੀ ਤੁਸੀਂ ਦੱਸ ਦਿਓ, ਵੀਡੀਓ ਤੁਸੀਂ ਬਣਾਉਂਦੇ ਰੋਜ਼ ਵੀ।
ਬਾਕੀ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੇ, ਆਪਾਂ ਸਿਫਤ ਘੱਟ ਕਰ ਰਹੇ, ਤੁਸੀਂ ਆਪ ਦੱਸੋ ਕਿ ਵਾਕਈ ਚੀਜ਼ ਹੈਗੀ ਕਿ ਨਹੀਂ ਹੈਗੀ।
ਨਹੀਂ ਦਿਖੀ ਜਾਂਦੀ ਆ ਹੁਣ ਦੱਸ। ਨਹੀਂ ਜੱਗੀ ਹੁਣ ਜਿਹੜੀ ਵੇਖ ਜਿਹੜੀ ਤੈਨੂੰ ਪਹਿਲਾਂ ਕਹਿ ਰਿਹਾ, ਜਿਹੜੀ ਸਿਫਤ ਕਰਨ ਵਾਲੀ ਉਹ ਕੀਤੀ ਜਾਂਦੀ ਹੈ ਕਿ ਨਹੀਂ?
ਬਸ ਜੇ ਜਿਹੜਾ ਵੀਰ ਸ਼ੌਂਕ ਜਿਹਨੇ ਪੂਰਾ ਕਰਨਾ ਨਾ, ਇੱਕ ਮੀਣੀ ਲੈਣੀ ਆ, ਜਿਹੜਾ ਸ਼ੌਂਕੀ ਵੀਰ ਆ ਰੁਪਈਏ ਜੇਬ 'ਚ ਪਾ ਕੇ ਫਿਰਨ ਡਿਆ, ਉਹਦੇ ਵਾਸਤੇ ਕੱਟੀ ਆ।
ਹਾਂ ਹਾਂ ਹਾਂਜੀ, ਬਸ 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 ਬਸ,
ਕੱਟੀ ਦਾ ਕੀਮਤ ਕਹੀਏ ਤੇ ਕੀਮਤ ਕੋਈ ਨਹੀਂ ਆ ਕੱਟੀ ਦੀ ਭਾਜੀ, ਪਰ ਜਿਹੜੇ ਵੀਰ ਨੇ ਸ਼ੌਂਕੀ ਨੇ ਲੈਣੀ ਆ ਨਾ, ਸ਼ੌਂਕੀ ਵੀਰ ਕਦਰ ਪਾਊਗਾ ਜਿਹੜਾ ਵੀਰ।
ਬਿਲਕੁਲ ਬਿਲਕੁਲ ਬਿਲਕੁਲ। ਹਾਂ
ਕੱਟੀ ਦਾ ਕੱਦ ਆ ਪੂਰਾ ਕੱਟੀ ਦਾ।
ਆ ਵੇਖੋ ਪਿੱਠ ਵੇਖੋ, ਅੱਗੋਂ ਲੈ ਕੇ ਪਿੱਛੋਂ ਤੱਕ ਲੰਮੀ ਜਹਾਜ਼ ਦੀ ਆ।
ਹਾਂ
ਐ ਇੱਧਰ ਥਾਣ ਥਾਣ ਖਾ ਲਓ ਇੱਕ ਰੀਲ ਵਾਲਾ।
ਬਸ ਠੀਕ ਆ।
ਮੁੱਲ ਭਾਜੀ ਇਹਦਾ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਦਵਾਂਗੇ ਮੁੱਲ ਫੋਨ
ਅੱਛਾ ਫੋਨ ਦੀ ਕਰਨਾ,
ਜਾਇਜ਼ ਮੁੱਲ ਹੋਊਗਾ, ਨਹੀਂ ਕੋਈ ਜ਼ਿਆਦਾ ਕੋਈ।
ਤੇ, ਇਹ ਨਹੀਂ ਕਿ ਬਿਲਕੁਲ ਜਾਇਜ਼।
ਚਲੋ
ਕੱਟੀਆਂ ਭਾਜੀ ਇਹੋ ਜਿਹੀਆਂ ਉਹਦਾ ਲੈਣ ਜਾਈਏ ਤੇ ਤਿੰਨ ਸਾਢੇ ਤਿੰਨ ਲੱਖ ਦੀ ਵੀ ਨਹੀਂ ਆਉਂਦੀ, ਪਰ ਆਪਾਂ ਬਿਲਕੁਲ ਦੋ ਦੇ ਅੰਦਰ ਬਾਹਰ ਕੱਟੀ ਦੇਣੀ ਆ।
ਬਸ ਠੀਕ ਆ।
ਮੁੱਲ ਫੋਨ ਤੇ ਜਿਹੜਾ ਵੀਰ ਲਾਊਗਾ, ਸੋਲਾਂ ਕਿਲੋ ਦੁੱਧ ਹੁਣ ਹਾਜ਼ਰ ਆ, ਮੈਲਾ ਮਾਰ ਕੇ ਕੋਈ ਸਾਈ ਦੇ ਦੇ ਵੀਹ ਕਿਲੋ ਦੁੱਧ, ਅਠਾਰਾਂ ਵੀਹ ਕਿਲੋ ਚਵਾ ਕੇ ਦੇਵਾਂਗੇ।
ਚਲੋ
ਆ ਕੱਟੀ ਵਿਖਾ ਦਿਓ। ਤੇ ਇੱਧਰ ਲੇਵਾ ਲੂਆ ਵੇਖੋ, ਨਾੜਾਂ ਆ ਕੋਈ ਸਾਫ ਦੇ ਚੋਣ ਭਾਜੀ ਲੱਗੀ ਕਿਤੇ, ਓਏ ਹੋ ਕਿਤੇ ਪਸਮਾ
ਚਲੋ ਬਸ ਠੀਕ ਆ,
ਜਿਆਦੀ ਸਪੈਸ਼ਲ।
ਕੇ ਚਵਾਈਏ ਨਾ ਨਜ਼ਾਰਾ ਹੀ ਆਉਂਦਾ।
ਬਸ ਠੀਕ ਆ,
ਤਿੰਨ ਕਿਲੋ ਦੀ ਗਾੜ ਆ ਝੋਟੀ ਦੀ,
ਇੱਧਰ ਵੇਖ ਲਓ ਕੱਟੀ ਉਹਦਾ।
ਬਸ ਜੈ ਜੈ ਜੀ।
ਤੇ ਦੇਣੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਆ ਇਦਾਂ। ਹਾਂਜੀ, ਬਿਲਕੁਲ ਜਾਇਜ਼ ਰੇਟ ਤੇ।
ਚਲੋ
ਹਾਂਜੀ, ਮੁੱਲ ਬਿਲਕੁਲ ਜਾਇਜ਼ ਆ, ਜਿਆਦੀ ਚੰਗੀ ਅਸਲ ਝੋਟੀ ਅਸਲ ਭਾਜੀ।
ਇਧਰ ਖੋਲ ਪਾ ਲਓ।
ਅਸਲ ਅਸਲ ਪੀਸ ਹੈ ਨਾ, ਠੀਕ ਆ।
ਹਾਂਜੀ, ਆਹ ਵੇਖੋ ਭਾਜੀ ਪਹਿਲਾ ਸੂਆ ਕੱਟੀਆਂ ਅੱਜ ਤੋਹਫੇ ਹੀ ਆ।
ਇੱਧਰ ਅੱਜ ਸਿਰੇ ਤੋਂ ਸਿਰਾ ਹੀ ਆ ਚੀਜ਼ਾਂ ਦੇ।
ਇੱਧਰ ਦੇਖੋ ਕੱਟੀ, ਇੱਧਰ ਦੇਖੋ ਪਹਿਲਾ, ਇੱਧਰ ਦੇਖੋ
ਇਹ ਵੀ ਪਹਿਲਾ ਸੂਆ
ਪਹਿਲਾ ਸੂਆ
ਪਹਿਲਾ ਸੂਆ ਭਾਜੀ, ਇੱਧਰ ਸਾਰੀਆਂ ਲੋਲੀਆਂ ਪੋਲੀਆਂ। ਇੱਧਰ ਦੇਖੋ ਚੰਮ ਵੇਖੋ,
ਜੈਡ ਬਲੈਕ।
ਜੈਡ ਬਲੈਕ।
ਜੈਟ ਬਲੈਕ ਕੱਟੀ ਤੇ ਮਗਰ ਵੀ ਭਾਜੀ ਕੱਟੀ,
ਇੱਧਰ ਰੱਖੋ, ਕੁਛ ਨਹੀਂ ਵਾਸਤਾ ਕੱਟੀ ਮਗਰ
ਅੱਛਾ
ਮਗਰ ਪੰਜਾਂ ਦੇ ਕੱਟੀਆਂ ਅੱਜ।
ਸਾਰੀਆਂ ਮਈਆਂ ਕੱਟੀਆਂ ਆ ਗਈਆਂ
ਅੱਜ ਸਾਰੀਆਂ ਕੱਟੀਆਂ ਮਗਰ।
ਅੱਜ ਤੋਹਫੇ ਲਿਆਂਦੇ ਤੋਹਫੇ ਭਾਜੀ। ਇੱਧਰ ਦੇਖੋ ਇੱਕ ਤੋਂ ਇੱਕ ਸਿਰਾ ਆ।
ਲੈ ਵੀ ਵਾਕਈ ਗੱਲ ਸਹੀ ਭਾਈ ਜੀ ਦੀ ਜੇਬ ਤੇ ਰੁਪਈਆ ਫਿਰ ਉਹੀ ਚੱਕੂਗਾ ਆ ਜੇ ਕਿ ਨਹੀਂ?
ਬਸ ਭਾਜੀ ਚੀਜ਼ ਤੇ ਰੁਪਈਏ ਲੱਗਣੇ ਆ ਆਪਾਂ, ਕਿਉਂਕਿ ਰੁਪਈਏ ਲਾ ਕੇ ਜਦੋਂ ਲਿਆਈਏ ਨਾ ਤੇ ਕਿਸੇ ਕੋ ਫਿਰ ਟੌਰ ਨਾਲ ਲਈਦਾ, ਲੈਣਾ ਨਫਾ ਵਾ, ਕਿਉਂਕਿ ਹੁਣ ਮੱਝ ਤੋਂ ਮੱਝ ਤੇ ਬਣਨੀ ਨਹੀਂ ਆ।
ਬਾਕੀ ਹਾਂ ਤੇ ਮਾਲ ਆ ਕੇ ਬਸ ਬਸ ਨਫਾ ਲੈਣਾ, ਬਸ ਬਸ ਬਸ। ਨਹੀਂ ਨਹੀਂ ਬਿਲਕੁਲ
ਕੋਈ ਦੋ ਚਾਰ ਹਜ਼ਾਰ ਚੰਗੀ ਮਿਲ ਗਈ ਤੇ ਦੋ ਚਾਰ ਹਜ਼ਾਰ ਵੱਧ ਮਿਲ ਜੂਗਾ।
ਬਿਲਕੁਲ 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 ਜੱਗੀ ਬਾਈ,
ਅਸਲ ਝੋਟੀਆਂ ਭਾਜੀ ਆਹ ਜੇ ਕੱਟੀ ਵਿਖਾਓ, ਬਿਲਕੁਲ ਅਸਲ ਆਹ ਜੇ ਕੱਟੀ ਆ, ਤਾਜ਼ੀਆਂ ਸੂਈਆਂ ਜੇ।
ਬਸ ਠੀਕ ਆ।
ਹਾਂਜੀ ਹਾਂਜੀ, ਬਹੁਤ ਚੰਗੀਆਂ ਅਸਲ ਝੋਟੀਆਂ। ਇੱਧਰ ਜਿੱਦਾਂ ਮਰਜ਼ੀ ਬੈਠੇ ਰਹੋ ਤੇ ਇੱਧਰ ਦੇਖੋ, ਜਿੱਦਾਂ ਐ ਮਰਜ਼ੀ ਭਾਵੇਂ ਧਾਰ ਦੇ ਦੋ।
ਠੰਡੀ ਸੀਲ ਬੜੀ ਆ।
ਇੱਧਰ ਦੇਖੋ, ਅਸਲ ਝੋਟੀਆਂ ਵਾ ਇਹੋ ਜਿਹੀ, ਨਹੀਂ ਤਾਂ ਉਦਾਂ ਤੁਹਾਨੂੰ ਪਤਾ ਨਹੀਂ ਮਈਆਂ ਬਹਿਣ ਦਿੰਦੀਆਂ ਥੱਲੇ, ਚੀਜ਼ਾਂ ਹੀ ਬਹਿਣ ਦਿੰਦੀਆਂ ਭਾਜੀ।
ਠੀਕ ਆ, ਚਲੋ ਤੋਰ ਵੀ ਜੋਗਿਆ ਕਰਾਂ ਦੀ, ਲੈ ਚੱਲ ਕਰਾਂ ਦੀ।
ਚੱਲ ਉਹਨੂੰ ਹੋ ਜਾ ਪੁੱਤ।
ਚਲੋ ਜੀ, ਝੋਟੀਆਂ ਇੱਕ ਤੋਂ ਇੱਕ ਵੱਧ ਸਿਰਾ ਕੁਆਲਿਟੀ, end piece,
ਬਹੁਤ ਜ਼ਿਆਦੀਆਂ ਚੰਗੀਆਂ ਭਾਜੀ। ਵੇਖੋ ਵਜਨ, ਵੇਖੋ ਝੋਟੀ ਦਾ ਵਜਨ।
End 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 piece end.
end piece. ਵੇਲੇ ਇੰਨੀ ਗਰਮੀ ਵਿੱਚ ਨਾ ਜਿਹੜੇ ਸਾਰਾ ਮੌਸਮ ਆ, ਤੇ ਫਿਰ ਵੀ ਵੇਖ ਲਓ ਇਹਨਾਂ ਦਾ ਧੰਨ ਆ ਜਿਹੜੀ ਨੇ ਜੱਗੀ ਤੁਸੀਂ ਕੱਢ ਕੱਢ ਲੈ ਕੇ ਆਣੇ ਕਿ ਨਹੀਂ?
ਪੂਰੀ ਮਿਹਨਤ ਭਾਜੀ, ਮਿਹਨਤ ਪੂਰੀ ਲੱਗਦੀ। ਕਈ ਵੀਰ ਆਂਦੇ ਵੇਂਦੇ ਆ, ਆਂਦੇ
ਮਿਹਨਤ ਲੱਗਦੀ ਭਾਈ।
ਹਾਂਜੀ
ਵੀ ਜੱਗੀ ਵਾਕਈ ਮਿਹਨਤ ਕਰ, ਮਿਹਨਤ ਕਰੀਦੀ ਆ ਭਾਜੀ ਆਪਾਂ।
ਹਾਂਜੀ ਹਾਂ,
ਮਿਹਨਤ ਆਪਣੀ ਫੁੱਲ ਆ ਕਿ ਆਪਾਂ ਮਹਾਰਾਜ ਦੀ ਕਿਰਪਾ ਨਾਲ ਚਲੋ ਮਾਣ ਨਹੀਂ ਕਰਦੇ, ਪੂਰਾ ਖਪਾ ਕਰੀਦਾ ਵਾ, ਕਿਉਂਕਿ ਮਾਲ ਆਪ ਵੀ ਵੇਚੀਦਾ ਵਾ ਤੇ ਚਲੋ ਚੰਗਾ ਹੀ ਲਈਦਾ ਵਾ।
ਬਸ ਬਸ ਬਸ।
ਇਹਦਾ ਮੁੱਲ ਭਾਜੀ ਕੱਟੀ ਦੇ ਵੇਖ ਲਓ ਦੋ ਲੱਖ ਦੀ ਜੇ ਵੀ, ਪਰ ਬਿਲਕੁਲ ਜਾਇਜ਼ ਦੇਣੀ ਆ, ਇੱਕ ਸੱਠ ਦੀ ਦੇ ਦਈਏ,
ਹੂੰ ਜੋਗਿਆ ਬੋਲ।
ਜੈ ਹੀ ਜੈ ਹੀ ਜਾਣਾ।
ਕਰਦੇ ਛੋੜ ਜੋਗਿਆ।
ਡੇਢ ਦੀ ਕੱਟੀ ਯੈਸ ਨੂੰ ਦੇਣੀ ਆ,
ਡੇਢ ਦੀ
ਡੇਢ ਦੀ ਭਾਜੀ ਕੱਟੀ
ਡੇਢ
ਯੈਸ ਨੂੰ ਹੀ।
ਦੇਣੀ ਆ।
ਦੀ ਕੱਟੀ ਦੇਣੀ ਆ, ਉਹਦੀ ਕੱਟੀ ਡੇਢ ਦੀ ਦਿੰਦਾ ਨਹੀਂ ਕੋਈ ਬਾਹਰ।
ਤੇਰਾਂ ਕਿਲੋ ਦੁੱਧ ਆ ਕੱਟੀ ਥੱਲੇ ਹਾਜ਼ਰ ਹੋਣਾ, ਪੰਦਰਾਂ ਦੇ ਦੇ, ਸੋਲਾਂ ਦੇ ਤੇਰਾਂ ਕਿਲੋ ਹਾਜ਼ਰ ਆ।
ਚਲੋ ਠੀਕ ਆ, ਆ ਜਾਓ।
ਆਓ ਵੇਲੋ ਫੌਜੀ ਸਾਹਿਬ ਹੁਣੀ ਆਪਣੇ ਸੰਗਤਪੁਰੇ ਦੇ ਆ ਸੱਜਣਿਆ।
ਆ ਵੀ ਫੌਜੀ ਸਾਹਿਬ ਨਹੀਂ ਆਏ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਹੋਰ ਸਭ ਠੀਕ ਠਾਕ?
ਬਹਿ ਜਾਓ ਭਾਜੀ, ਬਹਿ ਜਾਓ,
ਬਹਿ ਜਾਓ, ਬਹਿ ਜਾਓ।
ਇੱਧਰ ਦੇਖੋ ਯਾਰ ਕੀ ਪੀ ਕੋਕੇ ਤੋਂ ਕੋਕਾ ਹੀ ਆ।
ਪੱਖਾ ਛੱਡ ਲਓ ਅੰਦਰ। ਇੱਧਰ ਦੇਖੋ ਭਾਜੀ, ਦੂਜਾ ਸੂਆ ਭਾਜੀ, ਹਜੇ ਨਾ ਮਾਲ ਨਵਾਇਆ ਨੂੰ ਐ ਤੇ ਥੋੜਾ ਜਿਹਾ ਨਿੱਕੇ ਰੱਸੇ ਕਰਕੇ ਬੱਧਾ ਸੀ, ਮੈਂ ਕਿਹਾ
ਲੇਵਾ ਵਿਖਾ ਦੋ ਕੱਟੀ ਦਾ ਕਿੱਡਾ ਖੁੱਲਾ।
ਹਾਂ
ਸੇਰ ਬੜੇ ਲਬੇੜਦੀਆਂ ਹਜੇ ਮਾਂ ਝੋਟੀ ਭੁੱਖੀ। ਕੱਦ ਵੇਖੋ ਝੋਟੀ ਦਾ।
ਇੱਧਰ ਵਿਖਾ ਦੋ ਲੇਵਾ ਕਰੀ
ਇੱਧਰ ਦੇਖੋ ਕੱਟੀ ਭਾਜੀ, ਲੇਵਾ ਵੇਖੋ ਕੱਟੀ ਦਾ।
ਠੀਕ ਆ। ਤੇ ਕਿੰਨਾ ਦਾ ਜੀ ਅੱਗੇ
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਭਾਜੀ ਹਾਜ਼ਰ ਆ
ਇਸ ਟਾਈਮ ਹੈਗਾ ਨਾ?
ਚੌਦਾਂ ਤੋਂ ਪੰਦਰਾਂ ਕਿਲੋ।
ਇਸ ਟਾਈਮ, ਤਾਜੀ ਸੂਈ, ਕੱਟੀ ਮਗਰ ਜੇ।
ਚਲੋ
ਕੱਟੀਆਂ ਸਾਰੀਆਂ ਅੱਜ ਜਿਹੜੇ ਪੰਜ ਪੀਸ ਆ ਨਾ, ਪੰਦਰਾਂ ਪਲੱਸ ਵਾਲੀਆਂ ਹੀ ਆ।
ਬਸ ਠੀਕ ਆ।
ਹਾਂਜੀ, ਅੱਜ ਪੰਦਰਾਂ ਪਲੱਸ ਵਾਲੀਆਂ ਹੀ ਆ।
ਇਹ ਇਹ ਵੀ ਤੋਰੋ, ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖ ਲਓ ਕਰਾਂ ਦੀ।
ਦੂਜਾ ਸੂਆ ਜੇ ਭਾਜੀ ਝੋਟੀ, ਕੱਟੀ ਮਗਰ ਜੇ, ਦੂਜਾ ਸੂਆ ਜੇ।
ਹਾਂਜੀ, ਦੂਜਾ ਸੂਆ, ਕੱਟੀ ਮਗਰਾ, ਤੇ ਇਹ ਵੱਡੀ ਝੋਟੀ ਹੈ ਜੀ ਪੂਰੀ ਜ਼ਬਰਦਸਤ।
ਇੱਧਰ ਦੇਖੋ ਸਿੰਗੀ ਸੰਗੀ ਕਿੱਦਾਂ ਦੀ ਲੱਗੀ।
ਇਹ ਵੀ ਦੇਖੋ ਕਰਾਂ ਦੀ।
ਬਸ ਓਏ,
ਪੂਰੀ ਵੱਡੀ ਝੋਟੀ ਸੰਦੀਪ ਭਾਈ।
ਵਾਹ ਠੀਕ ਆ। ਇਹਦੇ ਮਗਰ ਵੀ ਕੱਟੀ ਆ ਨਾਲੇ ਸਾਰੀਆਂ।
ਕੱਟੀਆਂ ਕੱਟੀਆਂ ਅੱਜ ਪੰਜੇ ਝੋਟੀਆਂ ਪਾਉਣੀਆਂ, ਪੰਜਾਂ ਦੇ ਮਗਰ ਹੀ ਕੱਟੀਆਂ।
ਠੀਕ ਆ, ਆ ਜਾਓ।
ਹਾਂਜੀ, ਇੱਧਰ ਦੇਖੋ ਕੱਟੀ।
ਲੇਵਾ ਵਿਖਾ ਦੋ ਕਿੱਡਾ ਖੁੱਲਾ। ਚੋਣ ਲੱਗੀ ਕਿਤੇ ਭਾਈ, ਜਿਆਦੀ ਚੰਗੀ ਲੱਗੀ ਕੱਟੀ ਨੂੰ।
ਬਸ ਓਏ, ਤਾਂ ਓਏ ਬੱਚਾ ਤੇਰਾ ਇੱਥੇ ਹੀ ਆ।
ਠੀਕ ਆ, ਬਸ ਠੀਕ ਆ, ਲੈ ਚਲੋ ਜੀ।
ਚੌਦਾਂ ਕਿਲੋ ਹਾਜ਼ਰ ਭਾਜੀ ਝੋਟੀ ਥੱਲੇ ਦੁੱਧ ਆ ਹੁਣ। ਬਾਕੀ ਤੁਹਾਨੂੰ ਪਤਾ ਇੱਕੀ ਤਰੀਕ ਦਾ ਤੁਹਾਨੂੰ ਦੱਸਿਆ ਮਾਲ ਆਇਆ ਜੇ, ਤਿੰਨ ਕੁ ਦਿਨਾਂ 'ਚ ਸਿਰਫ ਮਾਲ ਸਿੱਧਾ ਸਿੱਧਾ ਹੀ ਹੋਇਆ ਵਾ।
ਹਾਂਜੀ ਹਾਂਜੀ,
ਹਾਂਜੀ, ਯਾਦੀ ਚੰਗੀ। ਇੱਧਰ ਦੇਖੋ ਲੇਵਾ, ਕੱਲਾ ਕੱਲਾ ਥਾਂ ਲੱਗਾ। ਚਾਹੇ ਬੱਚੇ ਲਵਾਈਏ ਨਾ ਮਈਆਂ ਨੂੰ ਤੇ ਨਜ਼ਾਰੇ ਆਉਂਦੇ, ਮਹਾ ਟਾਈਮ ਲੱਗ ਜਾਣਾ ਵਾ।
ਦਸ ਦਿਨ ਵੀ ਲੈ ਜਾਂਦੇ। ਦੇਖੋ
ਇਹਦਾ ਵੀ ਮੁੱਲ ਭਾਜੀ ਬਿਲਕੁਲ ਜਾਇਜ਼ ਆ, ਡੇਢ ਦੀ ਦੇ ਦਈਏ,
ਜੈ ਜੀ ਸੰਦੀਪ ਭਾਈ,
ਜੈ ਜੀ ਕਰ ਦਿਓ ਜੋ।
ਕਰਦੇ ਛੋੜ ਖੁੱਲੀ।
ਇੱਕ ਚਾਲੀ ਦੀ ਦੇ ਦੇ।
ਇੱਕ
ਇੱਕ ਚਾਲੀ ਦੀ ਭਾਜੀ ਜੈਸ ਨੂੰ ਹੀ ਹੋਣੀ ਆ।
ਯੈਸ ਨੋ ਹੀ ਦੇਣੀ ਆ, ਕੱਟੀ ਵੇਖ ਲਓ
ਚਲੋ ਇੱਕ ਚਾਲੀ ਦੀ ਯੈਸ ਨੋ ਹੀ।
ਚੌਦਾਂ ਕਿਲੋ ਕੰਡੇ ਵਾਲਾ ਦੁੱਧ ਆਪਣਾ ਤਸੱਲੀ ਕਰਕੇ ਕੋਈ ਵੀਰ ਲੈ ਜੇ। ਗਾੜਾਂ ਹੀ ਮਈਆਂ ਦੀਆਂ ਦੋ ਦੋ ਢਾਈ ਢਾਈ ਤਿੰਨ ਤਿੰਨ ਕਿਲੋ ਆ। ਇੱਧਰ ਦੇਖੋ ਭਾਜੀ, ਪਹਿਲਾ ਸੂਆ ਕੱਟੀ।
ਚਲੋ ਚਲੋ ਠੀਕ ਆ, ਬਸ ਠੀਕ ਆ।
ਜੈਡ ਬਲੈਕ
ਇੱਧਰ ਦੇਖੋ ਕੱਟੀ,
ਜੈਡ ਬਲੈਕ।
ਕੋਕਾ
ਜੈਡ ਬਲੈਕ ਦੇ ਕੱਲਾ ਕੱਲਾ ਥਾਂ ਲੱਗਾ ਤੇ ਐ ਨੋਕ ਵਾਲਾ ਥਾਂ ਲੱਗਾ।
ਆ ਮਾੜੀ ਮੋਟੀ ਨਾ ਐਵੇਂ ਬਾਦੀ ਹੋ ਸਕਦੀ ਮਾਲ,
ਹਾਂ
ਭਾਲ ਭੁਲ ਉਤਾਰੀ ਸੂਈ ਆ, ਭਾਲ ਭੁਲ ਉਨੀ ਕੀ ਜਿਆਦੀ ਚੰਗੀ ਚੋਣ ਆ।
ਤਾਜੀ ਸੂਈ ਆ।
ਚਾਰ ਦੰਦ ਆ ਕੱਟੀ ਭਾਜੀ, ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ, ਚਾਰ ਦੰਦ, ਜੈਡ ਬਲੈਕ ਆ, ਨਾਲੇ ਜੱਤ ਵਾਲੀ।
ਇਹਦੇ ਥੱਲੇ ਵੀ ਭਾਜੀ ਤੇਰਾਂ ਕਿਲੋ ਦੁੱਧ ਆ ਕੱਟੀ ਥੱਲੇ ਹਾਜ਼ਰ ਹੋਣਾ। ਇੱਧਰ ਦੇਖੋ, ਵੇਖੋ ਕੱਟੀ ਭਾਜੀ, ਰੰਗ ਵੇਖੋ ਕੁੜੀ ਆ ਵੀ ਅੱਜ ਦਾ ਪਾਲਸ਼ ਕੀਤੀ ਹੁੰਦੀ ਆ।
ਨਹੀਂ ਠੀਕ ਹੈ ਫਿਰ, ਨਸਲ ਨਸਲ ਆ ਪੂਰੀ।
ਬਹਿ ਜਾਓ ਭਾਜੀ ਪੱਖੇ ਥੱਲੇ।
ਬਹਿ ਜਾਓ ਬਾਜੀ, ਬਹਿ ਜਾਓ।
ਵੇਖੋ ਕੱਟੀ ਭਾਈ, ਆਹ ਬਾਦੀ ਬੁੱਧੀ ਹੋ ਸਕਦੀ ਕਿ
ਬਸ ਠੀਕ ਆ।
ਬਿਲਕੁਲ ਤਾਜੀ ਸੂਈ ਆਵੇ ਕੱਟੀ ਆ, ਲਾਸਟ ਵਾਲੀ ਵਿਖਾਉਣੇ ਆ ਜੇ ਕੱਟੀ ਵਿਖਾ ਦਿਓ, ਬਿਲਕੁਲ ਤਾਜੀ ਸੂਈ ਕੱਟੀ।
ਹਾਂ ਹਾਂ ਹਾਂ, ਆਲੀ ਕੱਟੇ ਨਾ।
ਹਾਂਜੀ ਹਾਂਜੀ, ਆਹ ਵੇਖੋ ਤਾਜੀ ਕੱਟੀ, ਪੰਜਾਂ ਦੇ ਮਗਰ ਕੱਟੀਆਂ ਆ ਜਾਈ ਦੇਖੋ।
ਚਲੋ
ਬਹੁਤ ਅਸਲ ਆ ਕੱਟੀ ਭਾਜੀ, ਜੱਤ ਵਾਲੀ ਕੱਟੀ, ਜਿਆਦੀ ਚੰਗੀ, ਚੋਣ ਚਾਣ ਵੀ ਸਪੈਸ਼ਲ ਆ।
ਬਸ ਠੀਕ ਆ।
ਹਾਂਜੀ, ਜਿੱਦਾਂ ਮਰਜ਼ੀ ਇਧਰ ਵੇਖੋ ਬੈਠੇ ਰਹੋ ਥੱਲੇ, ਕੋਈ ਪਰਵਾਹ ਹੀ ਨਹੀਂ। ਐ ਰੱਸੇ ਖੁੱਲੇ ਛੱਡ ਕੇ ਭਾਵੇਂ ਵੇਖੋ ਕੱਟੀ, ਪਿੱਛਾ ਪੁੱਛਾ ਵੇਖੋ ਕੱਟੀ ਦਾ ਕਿੱਡਾ ਪੇਠ ਆ।
ਆਈ ਫਿਰ ਬਈ ਇਹ ਇਹ ਸੇਖਿਆਂ ਆਂਦੀਆਂ ਜੱਗੀ ਜੋ ਕਿ ਪੂਰੀ ਸਿਖਾਈਆਂ ਹੈ ਕਿ ਨਹੀਂ?
ਹਾਂਜੀ ਬਿਲਕੁਲ ਬਿਲਕੁਲ, ਚੀਜ਼ ਭਾਜੀ ਚੰਗੀ ਲਈਦੀ ਆ ਤੇ ਹਜ਼ਾਰ ਦੋ ਹਜ਼ਾਰ ਦੀ ਜਦੋਂ ਲੈਣ ਵੀ ਲੱਗੀ ਹੈ ਨਾ, ਉਹ ਮੀਣੀ ਝੋਟੀ ਲਈ ਆ ਭਾਜੀ, ਮੈਂ ਕਿ ਬੰਦੇ ਵੀ ਬੜੇ ਪੈਸੇ ਲਾ ਕੇ ਲਈ, ਬੜੇ ਠੋਕ ਕੇ ਰੁਪਈਏ ਲਾਏ ਆਪ ਵੀ,
ਹਾਂਜੀ। ਨਾ ਨਾ ਨਾ, ਬਿਲਕੁਲ। ਹਾਂਜੀ
ਪਛਾਣ ਹੀ ਝੋਟੀਆਂ ਦੀ ਪਛਾਣ ਹੀ ਹੋਣਾ।
ਪਰ ਝੋਟੀ ਵੀ ਝੋਟੀ ਆ ਭਾਜੀ, ਪਛਾਣ ਹੀ ਹਟੇ ਝੋਟੀ ਵੀ। ਇੱਧਰ ਦੇਖੋ ਭਾਜੀ, ਉਹਦਾ ਮੁੱਲ ਦੱਸਤਾ
ਨਹੀਂ ਦੱਸਣਾ ਜੀ।
ਇੱਕ ਚਾਲੀ ਦੀ ਦੇ ਦਈਏ,
ਠੀਕ ਆ।
ਜੈ ਜੀ ਜੈ ਜੀ ਜਾਂਦੀ ਆ।
ਕਰਦੇ ਛੋੜ ਖੁੱਲੀ,
ਇੱਕ ਪੈਂਤੀ ਜਸ ਨੂੰ
ਚਲੋ
ਇੱਕ ਪੈਂਤੀ ਦੀ ਛੋੜ ਕਰ ਦਾਂਗੇ ਖੁੱਲੀ। ਤੇਰਾਂ ਕਿਲੋ ਦੁੱਧ ਕੱਟੀ ਥੱਲੇ, ਪਹਿਲਾ ਸੂਆ ਪਲੂੰ ਤੇ ਥਣ ਭਾਜੀ ਕੱਢਦੀ ਕਿਤੇ ਕਮਾਲਾਂ ਹੀ ਕਰਦੀ ਆ, ਬਹੁਤ ਜ਼ਿਆਦਾ ਥਣ ਆ ਭਾਜੀ।
ਬਸ ਠੀਕ ਆ। ਚਲੋ ਜਾਣ ਦੋ, ਜਾਣ ਦੋ।
ਦੂਜਾ ਸੂਆ ਜੇ ਵੇਖੋ ਝੋਟੀ ਦੀ ਪੇਠ, ਮੈਂ ਨਾ ਸੂਈ ਦੇ ਪੰਦਰਾਂ ਕਿਲੋ ਦੁੱਧ ਭਾਜੀ ਹਾਜ਼ਰ ਹੈ ਝੋਟੀ ਥੱਲੇ, ਪੰਦਰਾਂ ਕਿਲੋ।
ਇਹ ਵੀ ਸੂਈ ਆ ਹੁਣ ਇਸ ਟਾਈਮ।
ਥੋੜਾ ਜਿਹਾ ਧੱਕ ਗਾਂ ਰੱਖਦੀ ਏ ਚੱਡੇ ਦੀ, ਪੇਠ ਵੇਖੋ ਝੋਟੀ ਦੀ ਭਾਜੀ, ਕੱਟੀ ਮਗਰ ਜੇ।
ਵਾਹ ਜੀ ਵਾਹ। ਤੋਰੋ ਤੋਰੋ ਕਰਾ ਦੇ। ਲਓ ਜੀ,
ਇੱਧਰ ਦੇਖੋ ਝੋਟੀ, ਦੂਜਾ ਸੂਆ ਭਾਜੀ, ਇੱਕ ਤੋਂ ਇੱਕ ਝੋਟੀਆਂ, ਪੰਜੇ ਝੋਟੀਆਂ, ਪੰਜੇ ਆਪਦਾ ਝੋਟੀਆਂ ਤੇ ਗਿਆਰਾਂ ਆਪਣੇ ਕੋਲ, ਪਰ ਜਿਆਦੀਆਂ ਚੰਗੀਆਂ ਸਪੈਸ਼ਲ ਹੀ ਆ।
ਬਸ ਠੀਕ ਆ ਫਿਰ।
ਵੇਖੋ ਝੋਟੀ ਦੀ ਪਿੱਠ ਪੁੱਠ ਭਾਜੀ, ਵੱਡੀ ਝੋਟੀ ਵਜਣ ਤੇ ਆ ਜੇ ਕੱਟੀ। ਇੱਧਰ ਦੇਖੋ ਕੱਟੀਆਂ ਵੀ, ਬੱਚੇ ਵੀ ਟੀਕਿਆਂ ਦੇ ਭਾਜੀ, ਵੇਖੋ ਕੱਟੀ ਅਸਲ ਮਤਲਬ ਕਿ ਕੱਟੀਆਂ ਵੀ ਜਿਆਦੀਆਂ ਚੰਗੀਆਂ, ਜਿੱਦਾਂ ਮਰਜ਼ੀ ਇੱਧਰ ਦੇਖੋ ਬੈਠੇ ਰਹੋ ਥੱਲੇ।
ਕੱਟੀਆਂ ਵੀ ਮੈਂ ਹਾਂ ਚੰਗੇ ਟੀਕੇ ਵਾਲੇ ਬੱਚੇ ਨਾ।
ਇੱਧਰ ਦੇਖੋ ਐ ਨਾੜਾ ਨੂੜਾ ਫਲਾਉਂਦੀ, ਜਿਆਦੀ ਕਰਤੂਤ ਵਾਲੀ ਆ ਤੇ ਜਿੱਦਾਂ ਮਰਜ਼ੀ ਭਾਵੇਂ ਧਾਰ ਦੇ ਕੇ, ਬਹੁਤ ਜ਼ਿਆਦੀ ਚਵਾਈ ਲੱਗੀ ਆ।
ਚਲੋ
ਹਾਂਜੀ,
ਗਾਵਾਂ ਥੱਲੇ ਬਹਿੰਦੇ ਸੀ ਮਈਆਂ ਥੱਲੇ,
ਠੀਕ ਹੈ, ਲੈ ਜਾ।
ਦੋ ਦੋ ਢਾਈ ਤਿੰਨ ਤਿੰਨ ਕਿਲੋ ਭਾਜੀ ਗਾੜਾਂ ਹੀ ਆ ਮਈਆਂ ਦੀਆਂ।
ਹੈਂ
ਲੋਕੀ ਗਾਵਾਂ ਥੱਲੇ ਬਹਿੰਦੇ ਸੀ, ਮਈਆਂ ਥੱਲੇ ਬਹਿੰਦੇ
ਚੌਦਾਂ ਤੋਂ ਪੰਦਰਾਂ ਕਿਲੋ ਹਾਜ਼ਰ ਆ ਦੁੱਧ, ਆਪਾਂ ਚਵਾ ਚਵਾ ਦੇਣੀਆਂ ਇੱਥੇ ਸੂਈਆਂ ਸਵਾਈਆਂ।
ਹਾਂ ਬਸ ਠੀਕ ਆ।
ਇਹ ਨਹੀਂ ਕਿ ਗੱਲਾਂ ਆਪਣਾ ਜਿਹੜਾ ਵੀਰ ਸਾਈ ਪਾ ਦੇ ਆਪਣੀ, ਇੱਥੇ ਆਣ ਕੇ ਸਾਡੇ ਘਰ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਕੋਈ ਨਾ ਨਹੀਂ ਭਾਜੀ।
ਹਾਂ ਹਾਂ ਚਲੋ ਹਾਂਜੀ ਫਿਰ
ਜੈ ਜੀ ਜਾਂਦੀਆਂ ਪੈ ਵੀ
ਡੇਢ ਦੀ ਦੇ ਦਈਏ ਵੀ,
ਜੈ ਜੀ ਕਰਦੀ
ਕਰਦੇ ਛੋੜ ਜੋ ਗਿਆ ਖੁੱਲੀ।
ਕਰ ਦੇ ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਚਾਲੀ ਦੀ ਭਾਜੀ ਦੇਖੋ, ਇੱਕ ਚਾਲੀ ਦੀ ਬਹੁਤ ਜ਼ਿਆਦਾ ਚੰਗੀ ਝੋਟੀ ਆ, ਪੰਦਰਾਂ ਕਿਲੋ ਦੁੱਧ ਹਾਜ਼ਰ ਆ, ਜਿਹੜਾ ਮਰਜ਼ੀ ਵੀ ਦੇਖੋ।
ਚਲੋ ਬਸ ਠੀਕ ਆ।
ਲੇਵਾ ਥੋੜਾ ਜਿਹਾ ਗਾਂਹ ਰੱਖਦੀ ਪਰ ਜ਼ਿਆਦਾ ਚੋਣ ਚਾਣ ਸਪੈਸ਼ਲ ਆ।
ਪਰ ਨਹੀਂ, ਲੇਵਾ ਖੁੱਲਾ ਬਹੁਤ ਜ਼ਿਆਦਾ
ਚਲੋ
ਹਾਂਜੀ, ਬਹੁਤ ਚੰਗੀ ਚੋਣ ਚਾਣ, ਇੱਕ ਨੰਬਰ ਦੀਆਂ ਵੇਖੋ ਪੰਜ ਝੋਟੀਆਂ, ਪੰਜੇ ਵੇਖੋ ਕੁਆਲਿਟੀ ਵਾਲੀਆਂ।
ਚਲੋ ਦੇਖੋ ਜੀ, ਪੰਜ ਝੋਟੀਆਂ, ਪੰਜੇ ਬੰਬ ਪੀਸ ਆ।
ਆ ਉਹਨੂੰ ਮਾਰ ਦੋ ਭਾਵੇਂ ਝੋਟੀਆਂ ਹੋਰ ਵੀ ਆ, ਉਹਨਾਂ ਦੀ ਵੀ ਵੀਡੀਓ ਪਰਸੋਂ ਚੌਥ ਆਊਗੀ, ਚੰਗੀਆਂ ਝੋਟੀਆਂ।
ਬਾਕੀ ਬਾਈ ਕੋਲੋਂ। ਚਲੋ
ਹਾਂਜੀ,
ਹਾਂ ਪਰ ਕੱਟੀ ਮੀਣੀ
ਤੇ ਮੇਰਾ ਵੀਰ ਇੱਥੇ ਆਓ, ਆਦਾ ਤਸੱਲੀ ਕਰਕੇ ਲੈ ਜਾਓ ਇਹ।
ਇੱਧਰ ਦੇਖੋ ਭਾਜੀ ਨਗੀਨੇ, ਕਹਿੰਦੇ ਜਿਆਦੀ ਬੱਚਾ ਮੜਾਇਆ, ਇੱਕੋ ਮਿੰਟ ਲਾ ਦਈਏ ਤੁਹਾਨੂੰ ਭਾਜੀ, ਧਾਰਾਂ ਮਾਰ ਕੇ ਵਿਖਾਉਣੇ ਕਿਤੇ ਝੋਟੀ ਨੂੰ।
ਮੀਣੀ ਫੇਰ ਖੋਲਦੀ ਹੈ ਕਰੀ ਫੇਰ
ਓਏ ਹੋਏ, ਲਾ ਦੇ ਫੁਲਕਾਰੀ, ਕਿਤੇ ਨਜ਼ਾਰਾ ਹੀ ਆਉਂਦਾ ਭਾਜੀ। ਇੱਧਰ ਦੇਖੋ, ਮਾਰ ਲਾਈਆਂ ਨਹੀਂ ਪਰ ਕੁੜੀ ਹੈ ਨਾ ਜਿਆਦੀ ਚੰਗੀ ਚੋਣ ਵਾਲੇ, ਧਰਤੀ 'ਚ ਛੇ ਕਰਦੀ ਹੈ ਭਾਜੀ।
ਅੱਛਾ
ਹਾਂਜੀ, ਅਸਲ ਝੋਟੀ ਅਸਲ ਆ ਜਾ ਜੀ।
ਜਿਆਦੀ ਚੰਗੀ ਆ ਤੇ ਰੁਪਈਏ ਲਾਏ ਆ, ਨਸਲ ਵਾਲੀ ਕੱਟੀ।
ਰੁਪਈਏ ਲਾਏ ਬਾ ਝੋਟੀ ਵੀ ਜਿਹੜਾ ਵੀਰ ਲੈ ਜਾਊਗਾ ਨਾ ਤੇ ਯਾਦ ਹੀ ਕਰੂਗਾ। ਜੰਗਲਾ
ਪੰਜਾਹ ਪਿੰਡ ਫਿਰੀ, ਇਹੋ ਜੀ ਮੈਂ ਨਹੀਂ ਕਿਤੇ ਆਈ।
ਹੂੰ ਤੇ ਵੇ ਪਲੀ ਵੇਖ ਕਿੱਡੀ ਜਿਹੜਾ ਸੰਭਾਲ ਵੇਖ ਕਿਵੇਂ ਕੀਤੀ ਕਿ ਨਹੀਂ। ਹਾਂ, ਤੇ ਜੱਗੀ ਨੇ ਭੈਣੇ ਇਹ ਨਹੀਂ ਵੇਖਿਆ, ਅੱਗਾ ਪਿੱਛਾ ਨਹੀਂ ਵੇਖਿਆ ਜੱਗੀ
ਪਿਛਾਂਹ ਨਹੀਂ ਹਟਦੇ,
ਫੜ ਲਾ ਬੱਚਾ ਬਣਾਇਆ।
ਨੇ।
ਪਿਛਾਂਹ ਨਹੀਂ ਹਟਣਾ ਇਹਦੇ ਤੋਂ।
ਯਾਰੀ ਭਾਜੀ ਚੰਗੀ ਹੈ ਝੋਟੀ ਅਸਲ ਆ ਤੇ। ਇਧਰ ਦੇਖੋ, ਉਦਾਂ ਭਾਵੇਂ ਬੱਚਾ ਪਿੱਛੇ ਬੰਨ ਕੇ ਭਾਵੇਂ ਬੈਠੇ ਰਹੋ, ਕੋਈ ਪਰਵਾਹ ਹੀ ਨਹੀਂ ਤੇ।
ਇਹ ਦਿਲ ਨਾਲ ਲਈਆਂ ਜਾਂਦੀਆਂ ਬਾਈ ਜੀ ਇਹ।
ਦਿਲ ਨਾਲ ਭਾਜੀ, ਦਿਲ ਨਾਲ ਹੀ।
ਹਾਂ ਹਾਂ
ਵੇਲੋ ਬੱਚਾ ਵੀ ਰੱਜਿਆ, ਚੁੰਗਾ ਨਹੀਂ ਦਿਆ, ਹੀ ਨਹੀਂ ਕਿ ਬੱਚੇ ਭੁੱਖੇ ਆ।
ਹਾਂ,
ਬੱਚਾ ਵੀ ਲੇੜਿਆ ਕੱਟੀ ਵੇਖੋ, ਪੁੱਠਾ ਕੱਟੀ ਦਾ ਕਿੱਡਾ। ਭਾਵੇਂ ਇਦਾਂ ਪਸਮਾ ਲਓ, ਸੀਲ ਬੜੀਆਂ ਵਾ, ਇਹਨਾਂ ਨੂੰ ਪਰਵਾਹ ਹੀ ਨਹੀਂ ਬੱਚਿਆਂ ਦੀ, ਭਾਵੇਂ ਬੱਚੇ ਛੱਡੋ ਭਾਵੇਂ ਨਾ ਛੱਡੋ, ਭਾਵੇਂ ਪਿੱਛੇ ਬੰਨ ਦੋ। ਤੇ
ਜੱਗੀ ਰੰਗ ਵੇਲਾ, ਅੱਖ ਉੱਖ ਵੇਖ ਨਾ।
ਮੈਂ ਨਾ ਜਿਆਦੀ ਅਸਲ ਭਾਜੀ ਝੋਟੀ ਆ ਤੇ ਇਹ ਤੇ ਪੀਸ ਭਾਜੀ
ਮੈਂ ਨਹੀਂ ਯਾਰੀ ਕੱਟੀ ਆ, ਵੇਖੋ ਕਿੱਡਾ ਪੁੱਠਾ, ਵੇਖੋ ਕਿੱਥੇ ਲੱਗਾ ਸੀ ਕੱਟੀ ਕਿਤੇ।
ਹੂੰ,
ਨਾੜਾ ਨੂੜਾ ਐ ਜਦੋਂ ਪਸਮਾਨ ਦੀ ਵੇਖੋ ਥਣ ਕਰਿਆ ਪਸਮਾਈ ਵੇਲੋ, ਉਦਾਂ ਹੀ ਭਾਵੇਂ ਬੱਚਾ ਉਦਾਂ ਹੀ ਛੱਡੋ, ਭਾਵੇਂ ਪਿਛਾਂਹ ਬੰਦ ਹੋ, ਬੱਚੇ ਕੋਈ ਪਰਵਾਹ ਹੀ ਨਹੀਂ ਤੇ। ਨਹੀਂ ਤੇ ਤੁਹਾਨੂੰ ਪਤਾ ਬੱਚਿਆਂ ਤੋਂ ਬਿਨਾਂ ਮਈਆਂ ਛਾਲਾਂ ਮਾਰਦੀਆਂ।
ਆ ਗਈ ਹਨਾ।
ਆ ਗਈ, ਆ ਗਈ ਭਾਈ ਝੋਟੀ ਤੇ। ਵੇਖੋ ਐ ਥਣ ਬਣਾਉਂਦੀ ਕਿਤੇ ਅਸਲ ਐ, ਵੇਖੋ ਨਾੜਾ ਨੂੜਾ ਵੇਖੋ ਲੇਵੇ ਤੇ ਐ ਫਲਾਉਂਦੀ। ਨਹੀਂ ਇਹ ਥੋੜੀ ਕਿ ਲੱਤ ਮਾਰ ਕੇ ਉਹਨੂੰ ਭਾਜੂ, ਉਹਨੂੰ ਭਾਜੂ।
ਠੀਕ ਹੈ ਫਿਰ।
ਇੱਧਰ ਦੇਖੋ, ਇੱਧਰ ਦੇਖੋ ਭਾਜੀ, ਵੇਖੋ ਇੱਧਰ।
ਹੂੰ ਹੂੰ
ਇਹ ਝੋਟੀ ਵੀਹ ਕਿਲੋ ਵਾਲੀ ਆ ਭਾਜੀ। ਇੱਧਰ ਦੇਖੋ ਹੁਣ ਲਾਗੇ, ਇੱਧਰ ਆਇਆ, ਇੱਧਰ ਦੇਖੋ, ਧਰਤੀ ਪੁੱਟ ਦੂ ਧਰਤੀ।
ਮੋਟਰ ਲੱਗੀ ਮੋਟਰ।
ਲੈ ਜਾ ਕੇ ਮਾਰੇ ਤਾਂ ਫੜੀ ਧਾਰਾ ਮਾਰੀ।
ਇੱਧਰ ਦੇਖੋ ਭਾਜੀ, ਆ ਮਾਂ ਜੀ ਮਾਰ ਕੇ ਵੇਖੋ, ਇੱਧਰ ਦੇਖੋ। ਇਹ ਜਿਹਨੂੰ ਆਂਦੇ ਨਾ ਚਵਾਈ ਲੱਗੀ ਆ, ਉਹ ਚਵਾਈ ਲੱਗੀ ਆ ਭਾਜੀ। ਮੈਂ ਇਹਨੂੰ ਨਜ਼ਾਰਾ ਆਉਂਦਾ। ਇਹ ਤੇ ਸ਼ੌਂਕੀ ਵੀਰ ਜਿਹੜਾ ਲਊਗਾ ਨਾ ਮੈਂ ਤੇ ਭਾਵੇਂ ਬੀਬੀ ਚੋਵੇ ਜਿਹੜਾ ਮਰਜ਼ੀ, ਕਿਤੇ ਨਜ਼ਾਰੇ ਵਾਲੀ ਆ।
ਪਿੱਛੋਂ ਮਾਰੋ, ਵੇਖੋ ਚੋਣ।
ਨਹੀਂ ਠੀਕ ਆ ਜੱਗੀ, ਇੱਧਰ ਉਹਦੇ ਪਿੱਛੇ ਲੈ ਆ।
ਲਾਗੇ ਕਰ ਲਾ। ਅਸਲ ਵੇਖੋ ਚਵਾਈ ਭਾਜੀ, ਲੱਗਦਾ ਜ਼ੋਰ ਕਿਤੇ ਮਾਸਾ ਵੀ
ਨਾ ਨਹੀਂ, ਬਹੁਤ
ਸੰਦੀਪ ਭਾਈ, ਦੱਸੋ ਤੁਸੀਂ ਚਵਾਈ ਹੈਗੀ ਨਹੀਂ
ਆਪ ਇੱਥੇ ਲਾਗੇ ਕਰਕੇ ਇੱਥੇ।
ਵਧੀਆ, ਬਹੁਤ ਬਹੁਤ
ਹੈ?
ਇੱਧਰ ਦੇਖੋ ਭਾਜੀ ਝੋਟੀ, ਹੁਣ ਵੇਖੋ ਇੱਧਰ, ਇੱਧਰ ਦੇਖੋ,
ਬਹੁਤ ਬਹੁਤ ਸੋਹਣੀ ਜਵਾਨੀ ਐ ਥਾਂ ਨਾਲ ਦੋਨੋਂ ਵਿਖਾ ਦੇ ਜੱਗੀ।
ਇੱਧਰ ਰੱਖੋ।
ਹਾਂ ਹਾਂ,
ਇੱਧਰ ਦੇਖੋ ਨਾੜਾ ਬਣਾਉਂਦੀ।
ਵੇਖ ਕੱਟੀ ਆ,
ਜਿਹੜਾ ਡੰਗਰ ਪਸਮ ਕੇ ਬਣਦਾ ਨਾ,
ਨਹੀਂ ਨਹੀਂ, ਚੁਆਈ ਹੈ, ਚੁਆਈ ਦੀ ਨਹੀਂ ਮਾੜੀ ਬਾਤ ਨਾ।
ਕੱਟੀ ਆ।
ਅਸਲ ਪੀਸ ਉਹ ਹੁੰਦਾ ਜੇ ਪਸਮਾ ਕੇ ਦੱਸਦਾ ਕਿ ਮੈਂ ਹੈਗੀ ਆ।
ਬਸ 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 ਬਸ,
ਢਾਈ ਤਿੰਨ ਕਿਲੋ ਭਾਜੀ ਗਾੜ ਹੀ ਕੱਢਣੀ ਹੈ ਝੋਟੀ ਨੇ, ਢਾਈ ਤਿੰਨ ਕਿਲੋ।
ਇੱਧਰ ਨਾਲਾ
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਵਾਰੀ ਫੇਰ ਵਿਖਾ ਦਿਓ ਅੱਗੇ ਲੈ ਕੇ ਪਿੱਛੇ ਤੱਕ ਝੋਟੀ।
ਇੱਕ ਵਾਰੀ ਖੋਲ ਦੇ ਫੇਰ।
ਨਗੀਨਾ ਵਾ ਭਾਜੀ, ਨਗੀਨਾ ਜਿਹਨੂੰ ਨਗੀਨਾ ਆਂਦੇ ਆ ਨਾ ਅਸਲ, ਉਹ ਨਗੀਨਾ ਵਾ ਭਾਜੀ।
ਖੋਲ ਖੋਲ ਖੋਲ। ਹੂੰ ਹੂੰ
ਪੈਸੇ ਇਹ ਵੀ ਲਾਏ ਜੇ, ਪਰ ਅਸੀਂ ਨਫਾ ਇੰਨਾ ਨਹੀਂ ਲੈਣਾ।
ਹੋਰ ਹਾਂ ਹਾਂ,
ਵੀਰਾਂ ਨੂੰ ਪਤਾ ਅਸੀਂ ਦੇ ਦੇਣੀ ਹੈ ਜਾਇਜ਼ ਹੀ, ਕਿਉਂਕਿ ਅਸੀਂ ਹੋਰ ਮਾਲ ਫੇਰ ਲਿਆਉਣਾ।
ਨਹੀਂ ਨਹੀਂ ਨਹੀਂ, ਪੈਸੇ ਮੈਂ ਤੈਨੂੰ ਦੱਸੀ ਆ ਨਾ ਪੂਰਾ।
ਜੇ ਅਸੀਂ ਜ਼ਿਆਦਾ ਜਿੱਦ ਕਰੀਏ ਕਿ ਹਾਂ ਨਹੀਂ ਇਹਦੇ ਚੋਂ ਨਫਾ ਜ਼ਿਆਦਾ, ਫੇਰ ਤੁਹਾਨੂੰ ਪਤਾ ਅਸੀਂ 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 ਤੇ ਸ਼ੌਂਕ ਜੋਗਾਂ ਦਾ ਜੱਗੀ ਝੋਟੀ ਲੈਣੀ ਆ।
ਇਹਦੇ ਸ਼ੌਂਕ ਪੂਰਾ ਕੀਤਾ।
ਹਾਂ
ਮੈਂ ਵੀ ਨਹੀਂ ਫੇਰ ਪਿੱਛੇ ਹਟਿਆ, ਮੈਂ ਨਫਾ ਬਚੇ ਜਾਂ ਨਾ ਬਚੇ, ਮੈਂ ਖੜਨੀ ਖੜਨੀ ਝੋਟੀ।
ਇੱਧਰ ਦੇਖੋ ਕੱਟੀ।
ਠੀਕ ਹੈ ਫਿਰ।
ਇਹ ਤੇ ਭਾਜੀ ਪੈਸੇ ਕੋਈ ਜੇਬ 'ਚ ਵੀ ਵੀਰ ਪਾ ਕੇ ਫਿਰੂਗਾ ਨਾ। ਸਾਡੇ ਵੀਰ ਬੜੇ ਵੱਡੇ ਵੱਡੇ ਸੀਨੀਅਰ ਵਪਾਰੀ ਆ, ਚਲੋ ਉਹ ਵੀ ਸਾਡੇ ਮਾਲ ਚੰਗੇ ਲੈਂਦੇ ਆ, ਪਰ ਆਪਾਂ ਵੀ ਚੰਗੇ ਮਾਲ ਦਾ ਸ਼ੌਕੀਨ ਆ।
ਹਾਂ, ਚਲੋ,
ਚੰਗੀ ਮਨ ਨੂੰ ਭਾਜੀ ਮੈਂ ਲੱਗ ਜੇ ਆਪਾਂ ਛੱਡਦੇ ਨਹੀਂ ਫਿਰ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਨਿਰਾ ਭਾਜੀ ਨਫੇ ਵੱਲ ਵੀ ਨਹੀਂ ਵੇਖੀਦਾ ਕਿ ਨਫਾ ਹੀ ਲੈਣਾ, ਨਫੇ ਲੈਣੀ ਲਈ ਦੇ ਬਥੇਰੇ, ਤੇ ਇਹ ਆ ਕਿ ਸ਼ੌਂਕ ਵੀ ਪੂਰਾ ਕਰੀਦਾ ਵਾ।
ਹਾਂ, ਚਲੋ, ਸ਼ੌਂਕ ਬਾਈ ਜੱਗੀ ਕਰਨਾ ਚਾਹੀਦਾ।
ਸਾਡੇ ਸਾਡੇ ਵੀਰ ਹੌਸਲਾ ਬੜਾ ਦਿੰਦੇ ਜਦੋਂ ਸਾਨੂੰ ਵੇਂਹਦੇ ਆ ਨਾ, ਤੇ ਫੋਨ ਫਾਨ ਆਉਂਦੇ, ਭਾਜੀ ਤੁਹਾਡਾ ਮਾਲ ਬੜਾ ਚੰਗਾ ਹੁੰਦਾ।
ਹਾਂ ਹਾਂ, ਹੂੰ ਹੂੰ,
ਉਦੋਂ ਕਹੀਦਾ ਕਿ ਫਿਰ ਚੰਗੀ ਲਈਏ, ਮਾੜੀ ਨਹੀਂ ਲੈਣੀ।
ਬਸ ਠੀਕ ਆ।
ਤੇ ਇਹੋ ਮਾਲ ਜੇ ਆਪਣੇ ਕੋਲ ਪੰਜ ਪੀਸ ਜੇ। ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਪੰਜ ਝੋਟੀਆਂ ਜੇ ਸੂਈਆਂ ਸਵਾਈਆਂ, ਤਸੱਲੀ ਕਰਕੇ ਆ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੋ। ਤੇ ਕਈ ਵੀਰ ਆਨਲਾਈਨ ਵੀ ਖੜਦੇ ਆ, ਪੈਸਾ ਵੀ ਨਹੀਂ ਪਵਾਈਦਾ, ਸਾਈ ਵੀ ਪਵਾਈ ਦੀ, ਉਦਾਂ ਲੱਦ ਕੇ ਭੇਜ ਦਈਦਾ, ਕਿਉਂਕਿ ਸਾਨੂੰ ਉਹਨਾਂ ਦੇ ਵਿਸ਼ਵਾਸ ਆ, ਉਹਨਾਂ ਨੂੰ ਸਾਡੇ ਦੇ ਵਿਸ਼ਵਾਸ ਆ।
ਚਲੋ ਚਲੋ, ਬਿਲਕੁਲ ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ।
ਤੇ ਸਤਿ ਸ੍ਰੀ ਅਕਾਲ ਜੀ।